ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅਡਾਪਸ਼ਨ ਡੀਡ ਦੇ ਬਾਰੇ। ਅਡਾਪਸ਼ਨ ਡੀਡ ਮਤਲਬ ਗੋਦਨਾਮੇ ਦੇ ਬਾਰੇ। ਅਸੀਂ ਕਿਵੇਂ ਦਫ਼ਤਰ, ਤਹਿਸੀਲਦਾਰ ਦਫ਼ਤਰ ਦੇ ਵਿੱਚ ਜਾ ਕੇ ਜਿਹੜਾ ਗੋਦਨਾਮਾ ਆਪਣਾ ਰਜਿਸਟਰਡ ਕਰਵਾ ਸਕਦੇ ਹਾਂ, ਠੀਕ ਹੈ ਜੀ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਕੀ ਕੀ ਡਾਕੂਮੈਂਟਸ ਲੱਗਦੇ ਨੇ ਅਤੇ ਕਿੰਨਾ ਉਸ ਦੇ ਉੱਪਰ ਜਿਹੜਾ ਸਰਕਾਰੀ ਖਰਚਾ ਆਉਂਦਾ ਹੈ। ਤਾਂ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ YouTube ਦੇ ਉੱਪਰ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਮਾਲਕ ਕਾਰਡ ਨਾਲ ਸੰਬੰਧਿਤ ਕਿ ਜਮ੍ਹਾਂਬੰਦੀ ਦੇ ਵਿੱਚੋਂ ਹਿੱਸੇ ਕਿਵੇਂ ਕੱਢਦੇ ਨੇ, ਇੰਤਕਾਲ ਵਗੈਰਾ ਕਿਵੇਂ ਪੜ੍ਹਦੇ ਨੇ, ਜਮ੍ਹਾਂਬੰਦੀ ਵਿੱਚ ਔਖੇ ਸ਼ਬਦ ਦਾ ਕੀ ਮਤਲਬ ਹੁੰਦਾ ਹੈ, ਠੀਕ ਹੈ। ਇਸ ਟਾਈਪ ਦੀਆਂ ਵੀਡੀਓ ਬਹੁਤ ਸਾਰੀਆਂ ਦੇਖੀਆਂ ਹੋਣਗੀਆਂ ਅਤੇ ਤੁਸੀਂ ਉਹਨਾਂ ਵੀਡੀਓ ਨੂੰ ਬਹੁਤ ਸਾਰਾ ਲਾਈਕ ਵੀ ਕੀਤਾ ਹੋਣਾ ਅਤੇ ਚੈਨਲ ਵੀ ਉਹਨਾਂ ਦੇ ਸਬਸਕ੍ਰਾਈਬ ਕੀਤੇ ਹੋਣੇ ਆ। ਪਰ ਇਸ ਚੈਨਲ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਤੋਂ ਕੁਝ ਹਟ ਕੇ ਵੀਡੀਓ ਮਿਲਦੀਆਂ ਨੇ, ਜੋ ਕਿ ਤੁਹਾਡੇ ਲਈ ਬੇਹੱਦ ਜ਼ਰੂਰੀ ਨੇ, ਜੋ ਕਿ ਸਰਕਾਰੀ ਖਰਚ ਨੂੰ ਲੈ ਕੇ ਹੈ, ਜਿਸ ਦੇ ਉੱਪਰ ਇੱਕ ਆਮ ਆਦਮੀ ਦੀ ਸਭ ਤੋਂ ਵੱਧ ਲੁੱਟ ਹੁੰਦੀ ਹੈ। ਫਿਰ ਵੀ ਤੁਸੀਂ ਇਸ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਨਹੀਂ ਦੇ ਰਹੇ ਅਤੇ ਨਾ ਹੀ ਵੀਡੀਓ ਨੂੰ ਇੰਨਾ ਜ਼ਿਆਦਾ ਲਾਈਕ ਕਰਦੇ ਹੋ। ਜਿਹੜੀਆਂ ਵੀਡੀਓ ਹਰ ਕੋਈ ਪਾ ਰਿਹਾ, ਤੁਸੀਂ ਉਹਨਾਂ ਵੀਡੀਓ ਨੂੰ ਜ਼ਿਆਦਾ ਪਿਆਰ ਦੇ ਰਹੇ ਹੋ, ਠੀਕ ਹੈ। ਜਿਵੇਂ ਔਖੇ ਸ਼ਬਦਾਂ ਦੇ ਅਰਥ ਹੋ ਗਏ, ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ। ਸੋ ਤੁਸੀਂ ਪਿਛਲੀਆਂ 5-6 ਵੀਡੀਓ ਦੇਖੀਆਂ ਹੋਣੀਆਂ, ਮੈਂ ਹਰ ਇੱਕ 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 ਰਜਿਸਟਰੀ ਹੋ ਗਈ, ਚਾਹੇ ਬੈਜ ਦੀ ਰਜਿਸਟਰੀ ਹੋ ਗਈ, ਚਾਹੇ ਉਹ ਬਲੱਡ ਰਿਲੇਸ਼ਨ ਦੀ ਰਜਿਸਟਰੀ ਹੋ ਗਈ ਜਾਂ ਆਪਣਾ ਵਸੀਅਤ ਹੋ ਗਿਆ, ਇੱਕ ਇੱਕ ਕਰਕੇ ਹਰੇਕ ਵਸੀਕੇ 'ਤੇ ਮੈਂ ਵੀਡੀਓ ਬਣਾ ਰਿਹਾ ਇਸ ਉੱਪਰ ਸਰਕਾਰੀ ਖਰਚਾ ਕਿੰਨਾ ਆਉਂਦਾ ਹੈ। ਪਰ ਫਿਰ ਵੀ ਤੁਸੀਂ ਵੀਡੀਓ ਨੂੰ ਪਤਾ ਨਹੀਂ ਕਿਉਂ ਲਾਈਕ ਨਹੀਂ ਕਰਦੇ, ਨਾ ਹੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ। ਖੈਰ, ਇਹ ਸਭ ਚੱਲਦਾ ਰਹਿਣਾ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਕਿ ਗੋਦਨਾਮਾ ਰਜਿਸਟਰਡ ਕਰਵਾਉਣ ਲਈ ਕੀ ਕੀ ਡਾਕੂਮੈਂਟਸ ਲੱਗਦੇ ਨੇ। ਤਾਂ ਇਸ ਦੇ ਲਈ ਜੋ ਸਭ ਤੋਂ ਪਹਿਲਾਂ ਡਾਕੂਮੈਂਟ ਆ, ਉਹ ਹੈ ਜੀ ਜੋ ਅਸਲ ਮਾਪੇ ਹੁੰਦੇ ਨੇ ਕਿਸੇ ਬੱਚੇ ਨੂੰ ਜਿਸ ਨੂੰ ਅਡੋਪਟ ਕੀਤਾ ਜਾ ਰਿਹਾ ਹੈ, ਉਸਦੇ ਕੁਦਰਤੀ ਮਾਤਾ ਪਿਤਾ ਹੁੰਦੇ ਨੇ, ਜੋ ਉਹਨਾਂ ਨੂੰ ਜਨਮ ਦੇਣ ਵਾਲੇ ਮਾਤਾ ਪਿਤਾ ਨੇ, ਉਹਨਾਂ ਦੇ ID proof ਲੱਗਦੇ ਨੇ ਜੀ, ਆਧਾਰ ਕਾਰਡ, ਠੀਕ ਹੈ ਜੀ, ਮਾਤਾ ਦਾ ਵੀ ਪਿਤਾ ਦਾ ਵੀ, ਠੀਕ ਹੈ, ਦੋਨਾਂ ਦੇ ID proof ਲੱਗਣਗੇ। ਇਸ ਤੋਂ ਬਾਅਦ ਜੋ ਅਡੋਪਟ ਕਰ ਰਹੇ ਨੇ, ਠੀਕ ਹੈ ਜੀ, ਗੋਦ ਲੈਣ ਵਾਲੇ ਮਾਤਾ ਪਿਤਾ ਦਾ ਆਧਾਰ ਕਾਰਡ ਦੋਵਾਂ ਦੇ ਲੱਗਣਗੇ। ਇਸ ਤੋਂ ਇਲਾਵਾ ਇੱਕ ਵਿਟਨੈਸ ਦਾ ਆਧਾਰ ਕਾਰਡ ਅਤੇ ਇੱਕ ਜੋ ਵਿਟਨੈਸ ਹੁੰਦਾ ਹੈ, ਜਿਵੇਂ ਨੰਬਰਦਾਰ ਹੋ ਗਿਆ, ਠੀਕ ਹੈ ਜੀ, ਪੰਚ ਹੋ ਗਿਆ, ਇਸ ਤਰ੍ਹਾਂ ਦਾ ਜੋ ਵਿਟਨੈਸ ਹੁੰਦਾ ਹੈ, ਇੱਕ ਉਹਨਾਂ ਦਾ ਜਿਹੜਾ ਨੰਬਰਦਾਰ ਦਾ ID card ਲੱਗੇਗਾ। ਸਾਰਿਆਂ ਦਾ ਹੀ ਜਿਹੜਾ ਦਫ਼ਤਰ, ਤਹਿਸੀਲਦਾਰ ਦਫ਼ਤਰ ਦੇ ਵਿੱਚ ਪੇਸ਼ ਹੋਣਾ ਜ਼ਰੂਰੀ ਹੈ। ਇਸ ਤੋਂ ਬਿਨਾਂ ਜੇਕਰ ਮਾਤਾ ਪਿਤਾ ਵਿੱਚੋਂ, ਚਾਹੇ ਉਹ ਅਡੋਪਟ ਕਰਨ ਵਾਲੇ ਚਾਹੇ ਜਾਂ ਜੋ ਬੱਚੇ ਨੂੰ ਗੋਦ ਦੇ ਰਹੇ ਨੇ, ਦੋਨਾਂ ਵਿੱਚੋਂ ਕਿਸੇ ਦੀ ਵੀ ਜੇਕਰ ਕਿਸੇ ਦੀ ਡੈਥ ਹੋਈ ਹੋਵੇ ਤਾਂ ਉਸਦਾ ਜਿਹੜਾ ਡੈਥ ਸਰਟੀਫਿਕੇਟ ਵੀ ਨਾਲ ਲਾਉਣਾ ਜ਼ਰੂਰੀ ਹੈ। ਜੋ ਬੱਚਾ ਗੋਦ ਲਿਆ ਜਾ ਰਿਹਾ ਹੈ, ਉਸ ਦਾ ਬਰਥ ਸਰਟੀਫਿਕੇਟ। ਇਸ ਤੋਂ ਇਲਾਵਾ ਗੋਦ ਲੈਣ ਜਾਂ ਦੇਣ ਵਾਲੇ ਮਾਤਾ ਪਿਤਾ ਦੋਨਾਂ ਦੇ, ਗੋਦ ਦੇਣ ਵਾਲੇ ਬੱਚੇ ਤੋਂ ਇਲਾਵਾ, ਠੀਕ ਹੈ ਜੀ, ਦੋਨਾਂ ਪਾਸਿਆਂ ਦੇ ਜੋ ਮਾਤਾ ਪਿਤਾ ਨੇ, ਉਹਨਾਂ ਦੇ ਹੋਰ ਕਿੰਨੇ ਬੱਚੇ ਨੇ ਅਤੇ ਉਹਨਾਂ ਦੀ ਏਜ ਵਗੈਰਾ ਕੀ ਹੈ, ਉਹਨਾਂ ਦੇ ਵੀ ਜਿਹੜੇ ਬਰਥ ਸਰਟੀਫਿਕੇਟ ਨਾਲ ਲਾਉਣੇ ਜ਼ਰੂਰੀ ਨੇ।
ਸੋ ਇਹ ਸੀ ਡਾਕੂਮੈਂਟਸ ਦੀ ਗੱਲ। ਜੇਕਰ ਹੁਣ ਖਰਚੇ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜੋ ਗੋਦਨਾਮਾ ਹੁੰਦਾ ਹੈ, ਉਸਦੀ ਆਨਲਾਈਨ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ, ਅਪੁਆਇੰਟਮੈਂਟ ਲਈ ਜਾਂਦੀ ਹੈ ਤਹਿਸੀਲਦਾਰ ਦਫ਼ਤਰ ਦੇ ਵਿੱਚ ਪੇਸ਼ ਕਰਨ ਦੀ, ਠੀਕ ਹੈ ਜੀ। ਅਪੁਆਇੰਟਮੈਂਟ 'ਤੇ ਕਿੰਨਾ ਖਰਚਾ ਆਉਂਦਾ ਹੈ? ਅਪੁਆਇੰਟਮੈਂਟ ਉੱਪਰ ਜੋ ਖਰਚਾ ਆਉਂਦਾ ਹੈ, ਉਹ ਹੈ ਜੀ 500 ਰੁਪਏ, ਠੀਕ ਹੈ ਜੀ, 500 ਰੁਪੀਸ। ਇਸ ਤੋਂ ਬਾਅਦ ਜੀ ਇਸ ਦੀ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ, ਜੋ ਕਿ 4000 ਰੁਪਏ ਹੁੰਦੀ ਹੈ। ਸਟੈਂਪ ਡਿਊਟੀ, ਇਸ ਨੂੰ ਅਸੀਂ ਸਟਾਂਪ ਵੀ ਕਹਿ ਦਿੰਦੇ ਹਾਂ, ਉਹ ਹੁੰਦਾ ਜੀ 1000 ਦਾ ਲੱਗਦਾ ਹੈ। PLRS facilitation charges ਹੁੰਦੇ ਨੇ 500 ਰੁਪਏ ਅਤੇ ਪੇਸਟਿੰਗ ਫੀਸ ਹੁੰਦੀ ਹੈ ਜੋ 200 ਰੁਪਏ। ਸੋ ਟੋਟਲ ਕੁੱਲ ਮਿਲਾ ਕੇ ਜਿਹੜਾ ਆਪਣਾ ਖਰਚਾ ਬਣਦਾ ਹੈ 5701 ਅਤੇ ਪਲੱਸ 500 ਜੋ ਅਪੁਆਇੰਟਮੈਂਟ ਫੀਸ ਹੁੰਦੀ ਹੈ, ਇਹ ਟੋਟਲ ਇਸ ਦਾ ਜੋ ਖਰਚਾ ਬਣਦਾ ਹੈ ਗੋਦਨਾਮੇ ਦਾ। ਇਸ ਤੋਂ ਬਿਨਾਂ ਜੋ ਵੀ ਵਸੀਕਾ ਨਵੀਸ, ਅਰਜੀ ਨਵੀਸ, ਗੋਦਨਾਮਾ ਤੁਹਾਡੀ ਲਿਖਤ ਕਰੇਗਾ, ਉਸ ਦੀ ਜੋ ਫੀਸ ਵਗੈਰਾ ਹੋਵੇਗੀ ਉਹ ਅਲੱਗ ਤੋਂ ਹੋਵੇਗੀ, ਚਾਹੇ 500 ਹੋਵੇ, 1000 ਹੋਵੇ, ਚਾਹੇ 100 ਹੋਵੇ, ਉਸ ਦੀ ਆਪਣੀ ਫੀਸ ਜੋ ਵੀ ਸਰਕਾਰ ਵੱਲੋਂ ਨਿਰਧਾਰਤ ਕੀਤੀ ਹੋਵੇਗੀ ਉਹ ਲੈ ਲਵੇਗਾ, ਠੀਕ ਹੈ ਜੀ। ਜੇਕਰ ਆਪਾਂ ਇੱਥੇ 5700 ਪਲੱਸ 500 ਅਪੁਆਇੰਟਮੈਂਟ ਵਾਲਾ ਲਾਈਏ ਤਾਂ ਸਾਡਾ ਇੱਥੇ 6200-6300 ਰੁਪਈਆ ਇਹ ਹੋ ਗਿਆ ਅਤੇ 500 ਰੁਪਈਆ ਜਿਹੜਾ ਤੁਸੀਂ ਜੇਕਰ ਲਿਖਤ ਦਾ ਵੀ ਵਸੀਕਾ ਨਵੀਸ ਲੈਂਦਾ ਹੈ ਤਾਂ ਕੁੱਲ ਮਿਲਾ ਕੇ 7000 ਦੇ ਅੰਡਰ ਜਿਹੜਾ ਹੈ ਗੋਦਨਾਮਾ ਆਪਣਾ ਰਜਿਸਟਰਡ ਹੋ ਜਾਂਦਾ ਹੈ। ਸੋ ਦੋਸਤੋ, ਜੇਕਰ ਇਹ ਜਾਣਕਾਰੀ ਵਧੀਆ ਲੱਗੇ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।